ਸੱਤ ਸਾਲ ਇਸ ਦੀ ਉਮਰ ਹੈ, ਏਕਮਜੋਤ ਸਿੰਘ ਇਸ ਦਾ ਨਾਮ ਹੈ ਤੇ thalassemia ਦੀ ਬਿਮਾਰੀ ਨਾਲ ਲੜ ਰਿਹਾ। ਇਹ ਤੁਸੀਂ ਰਿਪੋਰਟਾਂ ਦੇਖੋ, ਇਹ ਰਿਪੋਰਟਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਬੱਚੇ ਤੇ ਕਿੰਨਾ ਖਰਚਾ ਹੋ ਗਿਆ ਹੋਵੇਗਾ। ਬੱਚੇ ਦੀ ਬੋਡੀ ਅੰਦਰ ਬਲੱਡ ਨਹੀਂ ਬਣਦਾ ਤਾਂ ਕਈ ਵਾਰ ਉਸ ਨੂੰ ਬਲੱਡ ਚੜਾਉਣਾ ਪੈਂਦਾ ਆ।
ਸਟਾਰਟਿੰਗ 'ਚ ਤਾਂ ਮੈਂ ਡਾਕਟਰਾਂ ਕੋਲ ਜਾਂਦੀ ਰਹਿੰਦੀ ਸੀਗੀ, ਇਹਨੂੰ ਭੁੱਖ ਨਹੀਂ ਸੀ ਲੱਗਦੀ। ਉਹ ਛੇ ਮਹੀਨਿਆਂ ਸੀਗਾ ਤੇ ਮੈਂ ਡਾਕਟਰਾਂ ਕੋਲ ਜਾਂਦੀ ਸੀ, ਡਾਕਟਰ ਇਹਨੂੰ ਭੁੱਖ ਲੱਗਣ ਦਵਾਈ ਦੇ ਦਿੰਦੇ ਸੀਗੇ, ਭੁੱਖ ਲੱਗਣ ਦੀ, ਆਇਰਨ ਵ ਖੂਨ ਵਧਾਉਣ ਦੀ ਦਵਾਈ ਦਿੰਦੇ ਸੀਗੇ। ਉਹ ਦਵਾਈਆਂ ਦੇਣ ਤੋਂ ਬਾਅਦ ਉਹ ਬਸ ਦਵਾਈਆਂ ਚੱਲਦੇ ਰਹਿੰਦੇ ਸੀਗੇ ਅਤੇ ਦਵਾਈਆਂ ਅਸਰ ਨਹੀਂ ਸੀ ਕਰਦੇ ਇਹਨੂੰ। ਮੈਂ ਹੋਮੋਪੈਥਿਕ ਵੀ ਖਵਾ ਕੇ ਦੇਖ ਲਈ, ਮੈਂ ਦੇਸੀ ਵੀ ਦਵਾਈ ਖਵਾ ਕੇ ਦੇਖ ਲਈ, ਇਹਨੂੰ ਕੋਈ ਦਵਾਈ ਅਸਰ ਨਹੀਂ ਸੀ ਕਰਦੀ, ਰੋਟੀ ਨਹੀਂ ਸੀ ਖਾਂਦਾ ਇਹ। ਦੋ ਸਾਲ ਹੋ ਗਏ ਲਗਾਤਾਰ, ਦੋ ਢਾਈ ਸਾਲ ਹੋ ਗਏ ਆ। ਮੈਂ ਹੁਣ ਡੀ ਐਮ ਸੀ 'ਚੋਂ ਟਰੀਟਮੈਂਟ ਕਰਵਾ ਰਹੀ ਹਾਂ। ਉਸ ਤੋਂ ਬਾਅਦ ਜਦੋਂ ਟੈਸਟ ਹੋਇਆ ਬੇਟੇ ਦਾ ਅਤੇ ਵੀਹ ਦਿਨ ਦਾਖਲ ਰਿਹਾ ਗੁਰੂ ਨਾਨਕ 'ਚ ਇਹ, ਉਦੋਂ ਵੀ ਸਾਡੇ ਕਾਫੀ ਪੈਸਾ ਲੱਗ ਚੁੱਕਿਆ ਸੀਗਾ, ਲੋਕਾਂ ਕੋਲ ਲੈ ਲੂ ਕੇ ਲਾਏ ਸੀਗੇ। ਜਾਂ ਤਾਂ ਬੋਨ ਮੈਰੋ ਦਾ ਆਪਰੇਸ਼ਨ ਹੋਏਗਾ। ਬੋਨ ਮੈਰੋ ਦਾ ਆਪਰੇਸ਼ਨ ਲਈ ਸਾਡਾ ਮੈਚ ਨਹੀਂ ਹੋਇਆ, ਮਦਰ ਫਾਦਰ ਦਾ ਮੈਚ ਨਹੀਂ ਹੋਇਆ ਮੇਰੀ ਅਤੇ ਬੇਟੀ ਦਾ ਵੀ ਨਹੀਂ ਮੈਚ ਹੋਇਆ। ਅਤੇ ਹੁਣ ਅਸੀਂ ਅਪੀਲ ਕਰਦੇ ਹਾਂ ਕਿ ਬਾ ਬਾਹਰੋਂ ਬੋਨ ਮੈਰੋ ਕੋਈ ਡੋਨੇਟ ਕਰ ਸਕੇ, ਡੋਨੇਟ ਕਰਕੇ ਮੇਰੇ ਬੇਟੇ ਦਾ ਇਲਾਜ ਹੋ ਸਕੇ। ਚਾਰ ਪੰਜ ਹਜ਼ਾਰ ਰੁਪਏ ਮੰਨ ਕੇ ਚੱਲੋ ਇੱਕ ਇੱਕ ਵਾਰ ਦਾ ਬਲੱਡ ਦਾ ਚਾਰਜਿਸ ਲੱਗ ਜਾਂਦੇ ਨੇ।
ਸਾਰੇ ਟੈਸਟ ਵਗੈਰਾ ਮਿਲਾ ਕੇ?
ਟੈਸਟ ਮਿਲਾ ਕੇ। ਉਸ ਤੋਂ ਬਾਅਦ ਮਹੀਨੇ 'ਚ ਦੋ ਵਾਰੀ ਹੋਣਗੇ, ਫਿਰ ਉਹੀ ਚਾਰ ਪੰਜ ਹਜ਼ਾਰ ਤੋਂ ਦੋ ਦੋ ਵਾਰੀ ਲਾ ਲਓ, ਪੰਜ ਦਸ ਹਜ਼ਾਰ ਰੁਪਏ ਖਰਚਾ ਹੈਗਾ ਇਹਦਾ।
ਬਲੱਡ ਚੜਾਉਣ ਦੀ ਤੇ ਕਈ ਵਾਰ ਪੈਸੇ ਨਾ ਹੋਣ ਪਰਿਵਾਰ ਦੇ ਵਿੱਚ।
ਹਾਂਜੀ, ਹੁੰਦਾ ਭਾਜੀ, ਫਿਰ ਕਈਆਂ ਕੋਲ ਲੈ ਕੇ ਜਾਣਾ ਪੈਂਦਾ, ਫਿਰ ਉਹਨਾਂ ਨੂੰ ਵਾਪਸ ਦੇਣੇ ਪੈਂਦੇ ਨੇ। ਦਿਹਾੜੀ ਵਾਲਾ ਹਿਸਾਬ ਆ, ਦਿਹਾੜੀ ਆ ਜਾਵੇ ਤਾਂ ਕਰ ਲਵੇ, ਨਹੀਂ ਤਾਂ ਨਹੀਂ। ਵਰਕਰ ਵਾਲਾ ਹਿਸਾਬ ਹੀ ਆ। ਉਹਨਾਂ ਦਾ ਕੰਮ ਇੰਨਾ ਖਾਸ ਨਹੀਂ ਹੈਗਾ ਕਿ ਮੈਂ ਉਹਨਾਂ ਦੇ ਸਿਰ 'ਤੇ ਆਪਣੇ ਬੱਚੇ ਦਾ ਇਲਾਜ ਕਰਾ ਲਵਾਂ। ਮੈਂ ਜੋਬ 'ਤੇ ਲੱਗੀ ਹਾਂ ਕਿ ਬੇਟੇ ਦਾ ਮੇਰਾ ਇਲਾਜ ਨਾ ਰੁਕੇ, ਇਹਦਾ ਮੈਂ ਇਲਾਜ ਕਰਾ ਸਕਾਂ। ਉਹ ਪੈਂਤੀ ਤੋਂ ਚਾਲੀ ਲੱਖ ਦਾ ਆਪਰੇਸ਼ਨ ਆ। ਉਸ ਤੋਂ ਬਾਅਦ ਜਿਹੜੀ ਮੈਡੀਸਨ ਚੱਲਣੀ ਹੈ, ਸਾਲ ਡੇਢ ਸਾਲ ਤੱਕ ਇਹਦੀ ਪੂਰੀ ਪ੍ਰੀਕੋਸ਼ਨ ਰਹਿਣੀ ਹੈ, ਮੈਡੀਸਨ ਚੱਲਣੀ ਆ, ਉਹ ਅਲੱਗ ਆ। ਘੱਟੋ ਘੱਟ ਚਾਲੀ ਪੰਜਾਹ ਲੱਖ ਰੁਪਏ ਦਾ ਖਰਚਾ ਹੈਗਾ ਵਾ।
ਕੀ ਇਹ ਏਕਮ ਕਿੰਨੀ ਕਿੰਨੀ ਕਲਾਸ 'ਚ ਪੜ੍ਹਦੇ ਹੋ?
ਫਸਟ।
ਫਸਟ ਕਲਾਸ 'ਚ ਪੜ੍ਹਦੇ। ਸਕੂਲ ਜਾਂਦੇ ਹੋ ਰੋਜ਼? ਅ, ਬੜੇ ਸੁਪਨੇ ਸਜਾਏ ਜਾਂਦੇ ਆ ਤੇ ਕਦੀ ਸੋਚਿਆ ਸੀ ਕਿ ਇਹ ਅਜਿਹੀ ਬਿਮਾਰੀ ਨਾਲ ਲੜਨਾ ਪਏਗਾ?
ਹਾਲਾਤ ਬਸ ਮੁਸ਼ਕਿਲ ਨਾਲ ਹੀ ਨਿਕਲ ਰਹੇ ਆ, ਟੈਨਸ਼ਨ ਰਹਿੰਦੀ ਹੈ ਦਿਮਾਗ 'ਤੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post. ਇਸ ਵਕਤ ਇੱਕ ਪਰਿਵਾਰ ਦੇ ਨਾਲ ਮੌਜੂਦ ਹੈ। ਜਦੋਂ ਕਈ ਵਾਰ ਬਿਮਾਰੀ ਇੱਕ ਘਰ ਦੇ ਵਿੱਚ ਆ ਜਾਂਦੀ ਹੈ ਤਾਂ ਸਾਰਾ ਕੁਝ ਤਬਾਹ ਹੋ ਜਾਂਦਾ ਹੈ। ਇਸ ਵਕਤ ਗੁਰਸਿੱਖ ਪਰਿਵਾਰ ਨਾਲ ਮੌਜੂਦ ਹੈਗੇ ਆ। ਘਰ ਦੇ ਵਿੱਚ ਇੱਕ ਬੱਚੇ ਨੂੰ, ਇਹ ਬੱਚਾ ਤੁਸੀਂ ਦੇਖ ਰਹੇ ਹੋ, ਸੱਤ ਸਾਲ ਇਸ ਦੀ ਉਮਰ ਹੈ, ਏਕਮਜੋਤ ਸਿੰਘ ਇਸ ਦਾ ਨਾਮ ਹੈ ਤੇ thalassemia ਦੀ ਬਿਮਾਰੀ ਨਾਲ ਲੜ ਰਿਹਾ। ਇਹ ਤੁਸੀਂ ਰਿਪੋਰਟਾਂ ਦੇਖੋ, ਇਹ ਰਿਪੋਰਟਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਬੱਚੇ ਤੇ ਕਿੰਨਾ ਖਰਚਾ ਹੋ ਗਿਆ ਹੋਵੇਗਾ, ਕਿਉਂਕਿ ਇੱਕ ਉਮਰ ਹੁੰਦੀ ਹੈ ਜਦੋਂ ਬਿਮਾਰੀਆਂ ਅ, ਝਮੇਲਦੀਆਂ ਨੇ ਚਾਲੀ ਸਾਲ ਤੋਂ ਉਮਰ ਤੋਂ ਬਾਅਦ, ਪਰ ਅਜਿਹਾ ਸੱਤ ਸਾਲ ਦੀ ਉਮਰ ਦੇ ਵਿੱਚ ਹੋ ਰਿਹਾ। thalassemia ਬਿਮਾਰੀ ਇਹ ਹੈ, ਦੱਸ ਦਿੰਦੇ ਹਾਂ ਕਿ ਜਿਹਦੇ ਵਿੱਚ ਬੱਚੇ ਦੀ ਬੋਡੀ ਅੰਦਰ ਬਲੱਡ ਨਹੀਂ ਬਣਦਾ ਤਾਂ ਕਈ ਵਾਰ ਉਸ ਨੂੰ ਬਲੱਡ ਚੜਾਉਣਾ ਪੈਂਦਾ ਆ। ਅਜਿਹਾ ਇਸ ਪਰਿਵਾਰ ਨਾਲ ਹੋ ਰਿਹਾ। ਗੱਲਬਾਤ ਕਰਦੇ ਹਾਂ। ਕੀ ਨਾਮ ਤੁਹਾਡਾ?
ਮੇਰਾ ਨਾਮ ਰਾਜਵੰਤ ਹੈ।
ਕਿੱਦਾਂ ਪਤਾ ਲੱਗਦਾ ਇਸ ਬੱਚੇ ਨੂੰ ਅ, ਬਿਮਾਰੀ ਹੈ ਜਾਂ ਕਿੱਦਾਂ ਤੁਹਾਨੂੰ ਪਤਾ ਲੱਗਾ, ਕੀ ਸਿੰਪਟਮਸ ਨੇ?
ਸਟਾਰਟਿੰਗ 'ਚ ਤਾਂ ਮੈਂ ਡਾਕਟਰਾਂ ਕੋਲ ਜਾਂਦੀ ਰਹਿੰਦੀ ਸੀਗੀ, ਇਹਨੂੰ ਭੁੱਖ ਨਹੀਂ ਸੀ ਲੱਗਦੀ। ਉਹ ਛੇ ਮਹੀਨਿਆਂ ਸੀਗਾ ਤੇ ਮੈਂ ਡਾਕਟਰਾਂ ਕੋਲ ਜਾਂਦੀ ਸੀ, ਡਾਕਟਰ ਇਹਨੂੰ ਭੁੱਖ ਲੱਗਣ ਦਵਾਈ ਦੇ ਦਿੰਦੇ ਸੀਗੇ, ਭੁੱਖ ਲੱਗਣ ਦੀ, ਆਇਰਨ ਵ- ਖੂਨ ਵਧਾਉਣ ਦੀ ਦਵਾਈ ਦਿੰਦੇ ਸੀਗੇ। ਉਹ ਦਵਾਈਆਂ ਦੇਣ ਤੋਂ ਬਾਅਦ ਉਹ ਬਸ ਦਵਾਈਆਂ ਚੱਲਦੇ ਰਹਿੰਦੇ ਸੀਗੇ ਤੇ ਦਵਾਈਆਂ ਅਸਰ ਨਹੀਂ ਸੀ ਕਰਦੇ ਇਹਨੂੰ। ਮੈਂ ਹੋਮੋਪੈਥਿਕ ਵੀ ਖਵਾ ਕੇ ਦੇਖ ਲਈ, ਮੈਂ ਦੇਸੀ ਵੀ ਦਵਾਈ ਖਵਾ ਕੇ ਦੇਖ ਲਈ, ਇਹਨੂੰ ਕੋਈ ਦਵਾਈ ਅਸਰ ਨਹੀਂ ਸੀ ਕਰਦੀ, ਰੋਟੀ ਨਹੀਂ ਸੀ ਖਾਂਦਾ ਇਹ। ਤੇ ਡਾਕਟਰਾਂ ਕੋਲ ਟੈਸਟ ਵੀ ਕਰਾ ਲਏ, ਸਾਰੇ ਟੈਸਟ ਵੀ ਨਾਰਮਲ ਆਉਂਦੇ ਸੀਗੇ। ਤਿੰਨ ਸਾਲ ਬਾਅਦ ਜਾ ਕੇ ਪਤਾ ਲੱਗਦਾ ਵਾ ਕਿ ਇਹਨੂੰ ਆਹ ਦਿੱਕਤ ਆ। ਇਹ ਗੁਰੂ ਨਾਨਕ ਹਸਪੀਟਲ 'ਚ ਐਡਮਿਟ ਹੋਇਆ ਸੀਗਾ ਤੇ ਉਦੋਂ ਇਹਦਾ ਆਇਰਨ ਦੀ ਦਵਾਈਆਂ ਲੈਣ ਤੋਂ ਬਾਅਦ, ਰੈਗੂਲਰ ਦਵਾਈਆਂ ਲੈ ਲੈ ਕੇ ਆਇਰਨ ਦੀਆਂ, ਇਹਦਾ ਪੇਟ ਸਵੈਲ ਹੋ ਗਿਆ ਸੀਗਾ, ਪੇਟ 'ਚ ਪਾਣੀ ਭਰ ਗਿਆ ਸੀਗਾ ਤੇ ਫੈਰ ਲੀਵਰ ਫੈਟੀ ਹੋ ਗਿਆ ਸੀਗਾ, ਸਪਲੀਨ ਫੈਟੀ ਹੋ ਗਈ ਸੀਗੀ। ਉਹ ਫੁੱਲਣ ਕਰਕੇ ਇਹਦੇ ਬਲੱਡ ਵੀ ਇੱਕੋਦਮ ਘਟ ਗਿਆ ਸੀਗਾ, ਚਾਰ ਗ੍ਰਾਮ ਖੂਨ ਰਹਿ ਗਿਆ।
ਕਿੰਨੇ ਸਾਲ ਹੋ ਗਏ ਇਹ thalassemia ਬਿਮਾਰੀ ਨਾਲ ਲੜਦੇ?
ਦੋ ਸਾਲ ਹੋ ਗਏ ਲਗਾਤਾਰ, ਦੋ ਢਾਈ ਸਾਲ ਹੋ ਗਏ ਆ। ਮੈਂ ਹੁਣ ਡੀਐਮਸੀ ਚੋਂ ਟ੍ਰੀਟਮੈਂਟ ਕਰਵਾ ਰਹੀ ਹਾਂ। ਉਸ ਤੋਂ ਬਾਅਦ ਜਦੋਂ ਟੈਸਟ ਹੋਇਆ ਬੇਟੇ ਦਾ ਤੇ ਵੀਹ ਦਿਨ ਦਾਖਲ ਰਿਹਾ ਗੁਰੂ ਨਾਨਕ 'ਚ ਇਹ, ਉਦੋਂ ਵੀ ਸਾਡੇ ਕਾਫੀ ਪੈਸਾ ਲੱਗ ਚੁੱਕਿਆ ਸੀਗਾ, ਲੋਕਾਂ ਕੋਲ ਲੈ ਲੂ ਕੇ ਲਾਏ ਸੀਗੇ ਤੇ ਉਹ ਹਜੇ ਤੱਕ ਵੀ ਅਸੀਂ ਲਾ ਰਹੇ ਹਾਂ ਲੋਕਾਂ ਦੇ, ਕਿੱਦਾਂ ਲਾ ਰਹੇ ਹਾਂ ਸਾਨੂੰ ਪਤਾ ਵਾ।
ਫਿਰ ਵੀ ਕਿੰਨਾ ਖਰਚਾ ਹੋ ਗਿਆ ਹੋਊਗਾ ਲੱਖਾਂ ਦੇ ਹਿਸਾਬ ਨਾਲ?
ਲੱਖਾਂ ਦੇ ਹਿਸਾਬ ਨਾਲ ਸਰ ਖਰਚਾ ਹੋ ਗਿਆ ਹੋਊਗਾ। ਹੁਣ ਉਸ ਤੋਂ ਬਾਅਦ ਹੁਣ ਮੈਂ ਡੀਐਮਸੀ 'ਚ ਟ੍ਰੀਟਮੈਂਟ ਕਰਵਾ ਰਹੀ ਹਾਂ, ਪੀਜੀਆਈ 'ਚ ਵੀ ਚਲੇ ਗਈ ਸੀ, ਉਹਨਾਂ ਨੇ ਵੀ ਟਰਾਂਸਫਿਊਜ਼ਨ ਹੀ ਕਿਹਾ ਵਾ, ਟਰਾਂਸਫਿਊਜ਼ਨ ਬਲੱਡ ਹੋਏਗਾ ਜਾਂ ਤਾਂ ਬੋਨ ਮੈਰੋ ਦਾ ਆਪਰੇਸ਼ਨ ਹੋਏਗਾ। ਬੋਨ ਮੈਰੋ ਦਾ ਆਪਰੇਸ਼ਨ ਲਈ ਸਾਡਾ ਮੈਚ ਨਹੀਂ ਹੋਇਆ, ਮਦਰ ਫਾਦਰ ਦਾ ਮੈਚ ਨਹੀਂ ਹੋਇਆ ਮੇਰੀ ਤੇ ਬੇਟੀ ਦਾ ਵੀ ਨਹੀਂ ਮੈਚ ਹੋਇਆ। ਤੇ ਹੁਣ ਅਸੀਂ ਅਪੀਲ ਕਰਦੇ ਹਾਂ ਕਿ ਬਾ- ਬਾਹਰੋਂ ਬੋਨ ਮੈਰੋ ਕੋਈ ਡੋਨੇਟ ਕਰ ਸਕੇ, ਡੋਨੇਟ ਕਰਕੇ ਮੇਰੇ ਬੇਟੇ ਦਾ ਇਲਾਜ ਹੋ ਸਕੇ।
ਅ, ਡਾਕਟਰਾਂ ਦੇ ਜਾਂਦੇ ਹੋ ਤੁਸੀਂ ਹਰ ਮਹੀਨੇ, ਜੇ ਤੁਸੀਂ ਕਿਹਾ ਬਲੱਡ ਚੜਦਾ ਹੈ, ਕਿੰਨੀ ਵਾਰੀ ਬਲੱਡ ਚੜਦਾ ਹੈ?
ਪਹਿਲਾਂ ਤਾਂ ਇਹਨੂੰ ਮਹੀਨਾ ਲੰਘ ਜਾਂਦਾ ਸੀ, ਛੋਟਾ ਸੀ। ਹੁਣ ਏਜ ਵੱਧਦੇ ਵੱਧਦੇ ਉਮਰ ਦੇ ਵਿੱਚ ਇਹਨੂੰ ਬਲੱਡ ਪੰਦਰਾਂ ਦਿਨਾਂ ਬਾਅਦ ਲੱਗਦਾ ਵਾ। ਪੰਦਰਾਂ ਦਿਨਾਂ ਬਾਅਦ ਮੈਂ ਇਹਨੂੰ ਬਲੱਡ ਚੜਾਉਣ ਜਾਂਦੀ ਹਾਂ ਹਸਪੀਟਲ 'ਚ ਦੋ ਤਿੰਨ ਤੋਂ ਚਾਰ ਲੱਖ, ਤਿੰਨ ਤੋਂ ਚਾਰ ਹਜ਼ਾਰ ਮੇਰਾ ਲੱਗ ਜਾਂਦਾ ਵਾ। ਟੈਸਟ ਮੇਰੇ ਅਲੱਗਾ ਹੁੰਦੇ ਆ, ਜਿਹੜੇ ਵੀ ਟੈਸਟ ਉਹ ਕਰਦੇ ਨੇ। ਟੈਸਟ ਮੈਨੂੰ ਜਦੋਂ ਵੀ ਲਿਖਦੇ ਨੇ, ਫਿਰ ਮੈਨੂੰ ਉਦੋਂ ਕਰਾਉਣੇ ਪੈਂਦੇ ਨੇ, ਉਹ ਜ਼ਰੂਰੀ ਟੈਸਟ ਹੁੰਦੇ ਨੇ।
ਕਿੰਨਾ ਕਿੰਨਾ ਖਰਚਾ ਆਉਂਦਾ ਇੱਕ ਵਾਰ ਬਲੱਡ ਚੜਾਉਣ ਦਾ?
ਚਾਰ ਪੰਜ ਹਜ਼ਾਰ ਰੁਪਏ ਮੰਨ ਕੇ ਚੱਲੋ, ਇੱਕ ਇੱਕ ਵਾਰ ਦਾ ਬਲੱਡ ਦਾ ਚਾਰਜਿਸ ਲੱਗ ਜਾਂਦੇ ਨੇ।
ਸਾਰੇ ਟੈਸਟ ਵਗੈਰਾ ਮਿਲਾ ਕੇ?
ਟੈਸਟ ਮਿਲਾ ਕੇ। ਉਸ ਤੋਂ ਬਾਅਦ ਮਹੀਨੇ 'ਚ ਦੋ ਵਾਰੀ ਹੋਣਗੇ, ਫਿਰ ਉਹੀ ਚਾਰ ਪੰਜ ਹਜ਼ਾਰ ਤੋਂ ਦੋ ਦੋ ਵਾਰੀ ਲਾ ਲਓ, ਪੰਜ ਦਸ ਹਜ਼ਾਰ ਰੁਪਏ ਖਰਚਾ ਹੈਗਾ ਇਹਦਾ।
ਇਸ ਜਿਵੇਂ ਹੁਣ ਬਿਮਾਰੀ ਨਾਲ ਲੜ ਰਿਹਾ ਇਹ, ਸੱਤ ਸਾਲ ਇਸ ਦੀ ਉਮਰ ਏਕਮ ਦੀ, ਤੇ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਅਜੇ ਵੀ?
ਹਜੇ ਵੀ ਉੱਦਾਂ ਜਦੋਂ ਇਹਨੂੰ ਬਲੱਡ ਚੜ੍ਹ ਜਾਂਦਾ, ਫਿਰ ਤਾਂ ਇਹ ਐਕਟਿਵ ਹੋ ਜਾਂਦਾ। ਜਦੋਂ ਇਹ ਬਲੱਡ ਘਟਣਾ ਸ਼ੁਰੂ ਹੋ ਜਾਂਦਾ ਵਾ, ਫਿਰ ਇਹ ਰੋਟੀ ਨਹੀਂ ਖਾਂਦਾ, ਭੁੱਖ ਨਹੀਂ ਲੱਗਦੀ, ਹੱਥ ਦੁਖਣ ਲੱਗ ਜਾਂਦੇ ਆ, ਪੈਰ ਦੁਖਣ ਲੱਗ ਜਾਂਦਾ ਵਾ, ਵੀਕਨੈਸ ਹੋਣ ਲੱਗ ਜਾਂਦੀ ਹੈ, ਬੈੱਡ 'ਤੇ ਰੈਸਟ ਹੋ ਜਾਂਦੀ ਹੈ ਇਹਦੀ, ਮਤਲਬ ਕਿ ਐਕਟਿਵਨੈਸ ਐਕਟਿਵਸ ਨਹੀਂ ਰਹਿੰਦਾ ਇਹ, ਬੈੱਡ 'ਤੇ ਰੈਸਟ 'ਤੇ ਹੋ ਜਾਂਦਾ ਵਾ ਇਹ।
ਮਤਲਬ ਕਦੀ ਫਿਰ ਅ, ਤੁਰਦਾ ਫਿਰਦਾ ਘੱਟ ਹੈ?
ਫਿਰਦਾ ਘੱਟ ਆ, ਖੇਲਦਾ ਨਹੀਂ ਹੈਗਾ, ਵੀਕਨੈਸ ਹੋ ਜਾਂਦੀ ਹੈ ਇਹਨੂੰ ਬਲੱਡ ਨਾ ਚੜਾਉਣ ਕਰਕੇ। ਚੜਾਉਣਾ ਪੈਂਦਾ ਵਾ, ਜ਼ਰੂਰੀ ਆ।
ਕਈ ਵਾਰੀ ਇੱਦਾਂ ਵੀ ਹੁੰਦਾ ਜਿਵੇਂ ਅ, ਅ, ਜ਼ਰੂਰਤ ਪੈ ਜੇ ਬਲੱਡ ਚੜਾਉਣ ਦੀ ਤੇ ਕਈ ਵਾਰ ਪੈਸੇ ਨਾ ਹੋਣ ਪਰਿਵਾਰ ਦੇ ਵਿੱਚ?
ਹਾਂਜੀ, ਹੁੰਦਾ ਭਾਜੀ। ਫਿਰ ਕਈਆਂ ਕੋਲ ਲੈ ਕੇ ਜਾਣਾ ਪੈਂਦਾ, ਫਿਰ ਉਹਨਾਂ ਨੂੰ ਵਾਪਸ ਦੇਣੇ ਪੈਂਦੇ ਨੇ। ਬੜੀ ਮੁਸ਼ਕਿਲਾਂ ਆਉਂਦੀਆਂ ਨੇ। ਇਹਦੇ ਪਾਪਾ ਵਰਕਰ ਨੇ, ਉਹ ਇੰਨਾ ਕਰਦੇ ਨਹੀਂ ਕਿ ਮਤਲਬ ਕਿ ਆਉਂਦਾ ਵਾ, ਕੰਮ ਕਰ ਲੈਂਦੇ ਨੇ। ਦਿਹਾੜੀ ਵਾਲਾ ਹਿਸਾਬ ਆ, ਦਿਹਾੜੀ ਆ ਜਾਵੇ ਤਾਂ ਕਰ ਲਵੇ, ਨਹੀਂ ਤਾਂ ਨਹੀਂ। ਵਰਕਰ ਵਾਲਾ ਹਿਸਾਬ ਹੀ ਆ। ਉਹਨਾਂ ਦਾ ਕੰਮ ਇੰਨਾ ਖਾਸ ਨਹੀਂ ਹੈਗਾ ਕਿ ਮੈਂ ਉਹਨਾਂ ਦੇ ਸਿਰ 'ਤੇ ਆਪਣੇ ਬੱਚੇ ਦਾ ਇਲਾਜ ਕਰਾ ਲਵਾਂ। ਮੈਂ ਜੋਬ 'ਤੇ ਲੱਗੀ ਹਾਂ ਕਿ ਬੇਟੇ ਦਾ ਮੇਰਾ ਇਲਾਜ ਨਾ ਰੁਕੇ, ਇਹਦਾ ਮੈਂ ਇਲਾਜ ਕਰਾ ਸਕਾਂ। ਫਿਰ ਵੀ ਹਜੇ ਫਿਰ ਵੀ ਹਜੇ ਘਰ ਦਾ ਖਰਚਾ ਥੋੜ੍ਹਾ ਮੁਸ਼ਕਿਲ ਨਾਲ ਹੀ ਚੱਲਦਾ ਵਾ। ਅਸੀਂ ਰੈਂਟ 'ਤੇ ਰਹਿੰਦੇ ਹਾਂ ਅਤੇ ਕਾਫੀ ਮੁਸ਼ਕਿਲਾਂ ਆਉਂਦੀਆਂ, ਰੈਂਟ ਵੀ ਨਹੀਂ ਕਿਸੇ ਵੇਲੇ ਦਿੱਤਾ ਜਾਂਦਾ।
ਕਿੰਨਾ ਰੈਂਟ ਹੈਗਾ ਤੁਹਾਡਾ ਘਰ ਦਾ?
ਚਾਰ ਹਜ਼ਾਰ ਰੁਪਇਆ ਰੈਂਟ ਹੈਗਾ ਸਰ।
ਕੀ ਹੁਣ ਅ, ਹਾਲਾਤ ਨੇ ਇਸ ਵਕਤ, ਕਿਸ ਤਰੀਕੇ ਇਲਾਜ ਹੋ ਸਕਦਾ? ਡਾਕਟਰਾਂ ਨੇ ਕੋਈ ਇਹਦਾ ਹੀਲਾ ਵਸੀਲਾ ਦੱਸਿਆ ਹੋਊਗਾ?
ਡਾਕਟਰ ਨੇ ਤਾਂ ਇਹਨਾਂ ਦੇ ਇਹੀ ਕਿਹਾ ਵਾ ਕਿ ਜਾਂ ਤਾਂ ਬੋਨ ਮੈਰੋ ਦਾ ਆਪਰੇਸ਼ਨ ਹੋਏਗਾ, ਉਹ ਆਪਰੇਸ਼ਨ ਕਾਫੀ ਮਹਿੰਗਾ ਵਾ, ਉਹ ਪੈਂਤੀ ਤੋਂ ਚਾਲੀ ਲੱਖ ਦਾ ਆਪਰੇਸ਼ਨ ਆ। ਉਸ ਤੋਂ ਬਾਅਦ ਜਿਹੜੀ ਮੈਡੀਸਨ ਚੱਲਣੀ ਹੈ, ਸਾਲ ਡੇਢ ਸਾਲ ਤੱਕ ਇਹਦੀ ਪੂਰੀ ਪ੍ਰੀਕੋਸ਼ਨ ਰਹਿਣੀ ਹੈ, ਮੈਡੀਸਨ ਚੱਲਣੀ ਆ, ਉਹ ਅਲੱਗ ਆ। ਘੱਟੋ ਘੱਟ ਚਾਲੀ ਪੰਜਾਹ ਲੱਖ ਰੁਪਏ ਦਾ ਖਰਚਾ ਹੈਗਾ ਵਾ ਬਲੱਡ ਬੋਨ ਮੈਰੋ ਦਾ ਆਪਰੇਸ਼ਨ ਕਰਨ ਦੇ ਲਈ। ਅਤੇ ਨਹੀਂ ਜੇ ਆਪਰੇਸ਼ਨ ਨਹੀਂ ਹੁੰਦਾ ਤਾਂ ਬ ਸਾਰੀ ਉਮਰ ਦਾ ਟਰਾਂਸਫਿਊਜ਼ਨ ਹੀ ਰਹਿ ਜਾਣਾ।
ਉਹ ਫਿਰ ਸਾਰੀ ਉਮਰ ਹੀ ਬਲੱਡ ਚਾੜਨਾ ਪਏਗਾ ਇੱਦਾਂ ਹੀ?
ਸਾਰੀ ਉਮਰ ਬਲੱਡ ਚੜ੍ਹਦਾ।
ਤੇ ਉਹਦੀ ਕੋਈ ਗਾਰੰਟੀ ਹੈਗੀ ਕਿ ਮਹੀਨੇ 'ਚ ਕਿੰਨੀ ਵਾਰ ਚਾੜਨਾ ਪਊਗਾ?
ਨਹੀਂ ਸਰ।
ਤੇ ਉਹਦਾ ਟਰੀਟਮੈਂਟ ਜਿਹੜਾ ਆ, ਜਿਹੜਾ ਤੁਸੀਂ ਦੱਸ ਰਹੇ ਹੋ ਕਿ ਬੋਨ ਮੈਰੋ ਚੇਂਜ ਹੋਣਾ ਆ, ਉਹ ਉਹ ਕਿੰਨੀ ਉਮਰ ਤੱਕ ਕਰਵਾ ਸਕਦੇ?
ਉਹ ਦਸ ਤੋਂ ਬਾਰਾਂ ਸਾਲ ਤੱਕ ਕਰਵਾ ਸਕਦੇ ਨੇ। ਉਸ ਤੋਂ ਬਾਅਦ ਥੋੜ੍ਹਾ ਰਿਸਕੀ ਹੋ ਜਾਂਦਾ, ਉਸ ਤੋਂ ਬਾਅਦ ਕਰਾਉਣਾ ਮੁਸ਼ਕਿਲ ਆ। ਉਸ ਤੋਂ ਬਾਅਦ ਕਰਾਉਣਾ ਵਾ ਤਾਂ ਫਿਰ ਡਾਕਟਰ ਕਰਦੇ ਨਹੀਂ ਗੇ, ਰਿਸਕੀ ਹੋ ਜਾਂਦਾ ਵਾ। ਛੋਟੀ ਏਜ ਦੇ ਵਿੱਚ ਹੋ ਜਾਂਦਾ ਵਾ, ਕਿਉਂਕਿ ਕਈ ਇਸੇ ਲਈ ਕੋਸ਼ਿਸ਼ ਕਰਦੇ ਨੇ ਕਿ ਛੋਟੀ ਏਜ ਦੇ ਵਿੱਚ ਬੱਚੇ ਦਾ ਆਪਰੇਸ਼ਨ ਹੋ ਜਾਏ, ਉਸ ਤੋਂ ਬਾਅਦ ਰਿਸਕੀ ਹੋ ਜਾਂਦਾ ਵਾ, ਡਾਕਟਰ ਵੀ ਹੱਥ ਪਾਉਂਦੇ ਨਹੀਂ ਗੇ।
ਤੇ ਅ, ਸਕੂਲ ਜਾਂਦੇ ਨੇ ਬੱਚੇ, ਪੜ੍ਹਦੇ ਨੇ? ਕੌਣ ਕੌਣ ਇਸ ਤੋਂ ਇਲਾਵਾ ਹੋਰ ਵੀ ਬੱਚਾ ਤੁਹਾਡਾ ਕੋਈ?
ਹਾਂਜੀ, ਮੇਰੀ ਬੇਟੀ ਹੈਗੀ ਛੋਟੀ।
ਉਹ ਸਕੂਲ ਜਾਂਦੀ ਉਹ ਵੀ?
ਹਾਂਜੀ, ਉਹ ਸਕੂਲ ਹਾਂਜੀ ਹਾਂਜੀ।
ਦੋਨੋਂ ਬੱਚੇ ਸਕੂਲ ਪੜ੍ਹਦੇ? ਕੀ ਇਹ- ਏਕਮ, ਕਿੰਨੀ ਕਿੰਨੀ ਕਲਾਸ 'ਚ ਪੜ੍ਹਦੇ ਹੋ?
ਫਸਟ।
ਫਸਟ ਕਲਾਸ 'ਚ ਪੜ੍ਹਦੇ। ਸਕੂਲ ਜਾਂਦੇ ਹੋ ਰੋਜ਼?
ਨਾਲ ਪੜ੍ਹਾ ਲਿਖਾ ਵੀ ਰਹੇ ਹੋ, ਫਿਰ ਉਹਦੇ ਖਰਚੇ ਵੀ ਹੋਣਗੇ?
ਹਾਂਜੀ, ਪੜ੍ਹਾਈ ਲਿਖਾਈ ਦੇ ਵੀ ਖਰਚੇ ਹੁੰਦੇ ਨੇ।
ਤੇ ਕੀ ਅਪੀਲ ਕਰਨਾ ਚਾਹੁੰਦੇ ਹੋ? ਕਾਫੀ ਐਸੇ ਐਨ ਆਰ ਆਈ ਭਰਾ ਹੋਣਗੇ ਜਾਂ ਪੰਜਾਬੀ ਲੋਕ ਨੇ, ਕਈ ਸੰਸਥਾਵਾਂ ਵੀ ਨੇ ਜੋ ਮਦਦ ਕਰ ਸਕਦੀਆਂ, ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਹੈ ਸਾਡੀ ਮਦਦ ਕੀਤੀ ਜਾਵੇ, ਤਾਂ ਕਿ ਮੇਰੇ ਬੱਚੇ ਦਾ ਇਲਾਜ ਜਿਹੜਾ ਵਾ ਉਹ ਪ੍ਰੋਪਰ ਹੋ ਸਕੇ। ਅਗਰ ਉਹਨੂੰ ਬੋਨ ਮੈਰੋ ਦੀ ਲੋੜ ਆ ਤਾਂ ਕੋਈ ਬੋਨ ਮੈਰੋ ਡੋਨੇਟ ਕਰ ਦੇਵੇ, ਡੋਨੇਟ ਕਰਕੇ ਮੇਰੇ ਬੱਚੇ ਦਾ ਇਲਾਜ ਹੋ ਸਕੇ। ਔਰ ਉਸ ਤੋਂ ਇਲਾਵਾ ਜਿਹੜੇ ਸਾਡੇ ਖਰਚੇ ਜਿਹੜੇ ਨਹੀਂ ਹੋ ਪਾ ਰਹੇ, ਉਹ ਵੀ ਅਸੀਂ ਮੈਨੇਜ ਕਰ ਸਕੀਏ ਅਤੇ ਬੱਚੇ ਦਾ।
ਕਦੀ ਸੋਚਿਆ ਹੀ ਵੈਸੇ ਇਦਾਂ ਹੋਊਗਾ? ਕਿਉਂਕਿ ਹਰ ਕਿਸੇ ਨੂੰ ਜਦੋਂ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਪੁੱਤਰ ਹੋਇਆ, ਅ, ਬੜੇ ਸੁਪਨੇ ਸਜਾਏ ਜਾਂਦੇ ਆ, ਤੇ ਕਦੀ ਸੋਚਿਆ ਸੀ ਕਿ ਇਹ ਅਜਿਹੀ ਬਿਮਾਰੀ ਨਾਲ ਲੜਨਾ ਪਏਗਾ? ਕਿੰਨੀਆਂ ਮੁਸ਼ਕਲਾਂ ਹੁੰਦੀਆਂ ਨੇ ਘਰ ਦੇ ਵਿੱਚ?
ਬੜੀ ਮੁਸ਼ਕਿਲ ਆਉਂਦੀ ਆ।
ਹਾਲਾਤ ਕਿੱਦਾਂ ਨੇ ਹੁਣ ਘਰ ਦੇ?
ਹਾਲਾਤ ਬਸ ਮੁਸ਼ਕਿਲ ਨਾਲ ਹੀ ਨਿਕਲ ਰਹੇ ਆ, ਟੈਨਸ਼ਨ ਰਹਿੰਦੀ ਹੈ ਦਿਮਾਗ 'ਤੇ।
ਤਾਂ ਬਿਲਕੁਲ ਅ, ਇਸ ਪਰਿਵਾਰ ਦੀ ਗੱਲ ਕਰ ਲਾਂ ਤਾਂ ਗੁਰਸਿੱਖ ਪਰਿਵਾਰ ਨੇ, ਜੋ ਵੱਧ ਚੜ੍ਹ ਕੇ ਮਦਦ ਹੋ ਸਕਦੀ ਆ ਉਹ ਜ਼ਰੂਰ ਕਰਿਓ, ਕਿਉਂਕਿ ਜੇ ਮੈਂ ਇਹ ਸਾਰੇ ਤੁਹਾਨੂੰ ਬਿੱਲ ਦੇ ਢੇਰ ਵਿਖਾਵਾਂ ਤਾਂ ਹਰ ਕਿਤੇ ਜ਼ਰੂਰ ਕੋਈ ਨਾ ਕੋਈ ਖਰਚੇ ਜਿਹੜੇ ਹੋਣਗੇ। ਤੇ ਅਲੱਗ-ਅਲੱਗ ਹਸਪਤਾਲਾਂ ਦੀਆਂ ਜਿਹੜੀਆਂ ਇਹ ਰਿਪੋਰਟਾਂ ਨੇ, ਤੁਸੀਂ ਇਹ ਗੁਰੂ ਨਾਨਕ ਚੈਰੀਟੇਬਲ ਹਸਪੀਟਲ ਦੀ ਰਿਪੋਰਟ ਹੈ, ਇਹ ਦਇਆਨੰਦ ਮੈਡੀਕਲ ਕਾਲਜ ਦੀ ਹੈ, ਇਹ ਜੋਤ ਕਲੀਨਿਕਲ ਲੈਬੋਰੇਟਰੀ, ਸੋ ਹਰ ਇੱਕ ਦੇ ਅਲੱਗ-ਅਲੱਗ ਖਰਚੇ, ਅਲੱਗ-ਅਲੱਗ ਲੈਬੋਰਟਰੀਜ਼ ਤੋਂ ਇਹਨਾਂ ਦੇ ਜਿਹੜੇ ਟੈਸਟ ਨੇ ਉਹ ਖਰਚੇ ਹੋ ਚੁੱਕੇ ਨੇ। ਤਾਂ ਮੈਨੂੰ ਲੱਗਦਾ ਹੈ ਪਰਿਵਾਰ ਦਾ ਕਹਿਣਾ ਕਿ ਲੱਖਾਂ ਰੁਪਏ ਤੱਕ ਖਰਚਾ ਹੋ ਚੁੱਕਿਆ ਆ। ਦੇਖ ਸਕਦੇ ਹੋ ਦੋ ਹਜ਼ਾਰ ਤੇਈ ਦੀ ਰਿਪੋਰਟ ਆ, ਤੇ ਪਿਛਲੇ ਲੰਮੇ ਸਮੇਂ ਤੋਂ ਢਾਈ ਸਾਲ ਤੋਂ ਪਰਿਵਾਰ ਕਹਿ ਰਿਹਾ ਕਿ ਅਸੀਂ ਇਸ ਬਿਮਾਰੀ ਨਾਲ ਲੜ ਰਹੇ ਹਾਂ। ਤਾਂ ਹਰ ਇੱਕ ਬਿਮਾਰੀ ਤੁਹਾਨੂੰ, ਹਰ ਇੱਕ ਟੈਸਟ ਜਿਹੜੇ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਅ, ਤੁਹਾਨੂੰ ਯਕੀਨ ਹੋ ਸਕੇ। ਕਈ ਵਾਰ ਅਜਿਹਾ ਹੁੰਦਾ ਹੈ ਕਿ ਪਰਿਵਾਰ ਤੱਕ ਪਹੁੰਚ ਜਿਹੜੀ ਆ ਉਹ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ। ਅ, ਇਸ ਪਰਿਵਾਰ ਦੀ ਮਦਦ ਜ਼ਰੂਰ ਕਰਿਓ। ਅਸੀਂ ਪਰਿਵਾਰ ਦਾ ਕੰਟੈਕਟ ਨੰਬਰ ਤੁਹਾਨੂੰ ਦੱਸ ਦਿੰਦੇ ਹਾਂ ਤੇ ਨਾਲ ਵੀਡੀਓ ਤੇ ਵੀ ਮੈਂਸ਼ਨ ਕਰ ਦਾਂਗੇ। ਤੁਹਾਡਾ ਕੰਟੈਕਟ ਨੰਬਰ ਕੀ ਹੈ ਪਰਿਵਾਰ ਦਾ? ਜੇਕਰ ਕੋਈ ਮਦਦ ਕਰਨਾ ਚਾਹੁੰਦਾ ਹੋਵੇ ਤਾਂ ਕਿਸ ਤਰੀਕੇ ਮਦਦ ਤੁਹਾਡੇ ਪਹੁੰਚ ਕਰ ਸਕਦੀ ਹੈ?
ਮੇਰਾ ਬਿਆਸੀ ਛੇ ਸੌ ਤਰਤਾਲੀ ਫੋਨ ਨੰਬਰ ਹੈਗਾ ਵਾ।
ਪੂਰਾ ਨੰਬਰ ਬੋਲੋ।
Eight two six four three zero zero ਇੱਕ ਵਨ ਜ਼ੀਰੋ ਥ੍ਰੀ।
ਇਹ ਦੁਬਾਰਾ ਰਿਪੀਟ ਕਰ ਦਿਓ।
ਬਿਆਸੀ ਛੇ ਸੌ ਤਰਤਾਲੀ ਜ਼ੀਰੋ ਜ਼ੀਰੋ ਇੱਕ ਸੌ ਤਿੰਨ।
ਬਿਆਸੀ ਇੱਕ ਸੌ ਤਰਤਾਲੀ ਬਿਆਸੀ ਛੇ ਸੌ ਤਰਤਾਲੀ ਜ਼ੀਰੋ ਜ਼ੀਰੋ ਇੱਕ ਸੌ ਤਿੰਨ, ਇਹ ਨੰਬਰ ਨੋਟ ਕਰ ਲਓ।
ਛੇ ਸੌ ਤਰਤਾਲੀ ਜ਼ੀਰੋ ਜ਼ੀਰੋ ਇੱਕ ਸੌ ਤਿੰਨ।
ਅਸੀਂ ਜੇ ਤੁਸੀਂ ਪੈਸਿਆਂ ਦੀ ਮਦਦ ਕਰ ਸਕਦੇ ਹੋ ਤਾਂ ਠੀਕ ਹੈ, ਪਰ ਤੁਸੀਂ ਦੂਸਰੇ ਤਰੀਕੇ ਨਾਲ ਵੀ ਇਹ ਮਦਦ ਕਰ ਸਕਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਉਹਨਾਂ ਭਰਾਵਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਹੜੇ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਨੇ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ Nirpakh Post ਦੇ ਲਈ। ਧੰਨਵਾਦ।